ਸਤਿਕਾਰਯੋਗ ਸਾਧ ਸੰਗਤ ਜੀ ਅਤੇ ਸਾਰੇ ਹੀ ਦਰਸ਼ਕ ਸੱਜਣ, ਸ੍ਰੀ ਪੂਜ ਮਾਤਾ ਸਤਿਗੁਰੂ ਚੰਦ ਕੌਰ ਜੀ ਦੀ ਯਾਦ ਵਿੱਚ ਇਹ ਮੇਲਾ ਹੋ ਰਿਹਾ, ਜਿਹਨੂੰ ਰੋਕਣ ਦਾ ਪੂਰਾ ਯਤਨ ਭੈਣੀ ਸਾਹਿਬ ਵਾਲਿਆਂ ਵੱਲੋਂ ਕੀਤਾ ਗਿਆ। ਤੇ ਇਹ ਆਪ ਜੀ ਦੀ ਸੂਚਨਾ ਵਾਸਤੇ ਸਿਰਫ ਇੰਨੀ ਗੱਲ ਦੱਸ ਰਹੇ ਹਾਂ ਕਿ ਕਿਸੇ ਵੇਲੇ ਵੀ ਇਸ ਮੇਲੇ ਨੂੰ ਜਾਂ ਜਿਹੜਾ ਨਿਊਜ਼ ਤੇ ਇਹਦਾ ਚੱਲ ਰਿਹਾ, ਕਦੀ ਵੀ ਇਸ ਸਾਰੇ ਨੂੰ ਅਸਤ ਵਿਅਸਤ ਕਰਕੇ ਇਹਨੂੰ ਬੰਦ ਕਰਵਾਉਣ ਦੀ ਪੂਰੀ ਸੰਭਾਵਨਾ ਹੈ, ਕਿਉਂਕਿ ਉਹਨਾਂ ਦਾ ਦਬਾਅ ਹੈ ਤੇ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੀ ਸੰਭਾਵਨਾ ਹੈਗੀ ਹੈ। ਜਿੰਨਾ ਚਿਰ ਚੱਲਦਾ, ਜਿੰਨਾ ਚਿਰ ਮੇਲਾ ਚੱਲਣ ਦੇਣਗੇ, ਓਨਾ ਚਿਰ ਇਹਦਾ ਆਨੰਦ ਮਾਣ। ਚੜ੍ਹਦੀ ਕਲਾ ਟਾਈਮ ਟੀਵੀ ਤੇ ਇਹ ਸਮਾਗਮ ਦੇਖ ਰਹੇ ਨੇ, ਉਹਨਾਂ ਸਾਰਿਆਂ ਦੀ ਜਾਣਕਾਰੀ ਵਾਸਤੇ ਇੱਕ ਦੋ ਮਿੰਟ ਵਿੱਚ ਇੱਕ ਵਿਸ਼ੇਸ਼ ਸੂਚਨਾ ਦੇ ਰਿਹਾ। ਅੱਜ ਦਾ ਸਮਾਗਮ ਪੂਜ ਸਤਿਗੁਰੂ mata chand kaur ji ਦੀ ਯਾਦ ਵਿੱਚ। ਗੈਰ ਨਾਮਧਾਰੀ ਸੱਜਣਾ ਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਮਾਤਾ ਜੀ ਕੌਣ ਸਨ। ਬਹੁਤ ਸਾਰੇ ਸੱਜਣਾ ਨੂੰ ਇਹ ਪਤਾ ਹੈ ਕਿ ਸਤਿਗੁਰੂ ਰਾਮ ਸਿੰਘ ਜੀ ਨਾਮਧਾਰੀ ਜਾਂ ਕੂਕਾ ਲਹਿਰ ਦੇ ਬਾਨੀ ਸਨ। ਸਤਿਗੁਰੂ ਰਾਮ ਸਿੰਘ ਜੀ ਦੇ ਅਠਾਰਾਂ ਸੌ ਬਹੱਤਰ ਸੰਨ ਵਿੱਚ ਪਰਦੇਸ ਜਾਣ ਉਪਰੰਤ ਉਹਨਾਂ ਦੇ ਭਰਾ ਸਤਿਗੁਰੂ ਹਰੀ ਸਿੰਘ ਜੀ ਗੱਦੀ ਤੇ ਬਿਰਾਜਮਾਨ ਹੋਏ। ਸਤਿਗੁਰੂ ਹਰੀ ਸਿੰਘ ਜੀ ਦੇ ਸੁਪੁੱਤਰ ਸਤਿਗੁਰੂ ਪ੍ਰਤਾਪ ਸਿੰਘ ਜੀ ਫੇਰ ਗੱਦੀ ਤੇ ਬਿਰਾਜਮਾਨ ਹੋਏ। ਸਤਿਗੁਰੂ ਪ੍ਰਤਾਪ ਸਿੰਘ ਜੀ ਤਿੰਨ ਭਾਈ ਸਨ ਮਾਤਾ ਜੀਵਨ ਕੌਰ ਜੀ ਦੇ ਅਤੇ ਇੱਕ ਭਰਾਤਾ ਜੀ ਸਨ ਮਹਾਰਾਜ ਜੰਗ ਸਿੰਘ ਜੀ, ਮਾਤਾ ਫਤਿਹ ਕੌਰ ਜੀ ਵਿੱਚ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਦੋ ਸਾਹਿਬਜ਼ਾਦੇ ਸਨ, ਸਤਿਗੁਰੂ ਜਗਜੀਤ ਸਿੰਘ ਜੀ ਅਤੇ ਮਹਾਰਾਜ ਵੀਰ ਸਿੰਘ ਜੀ।
ਸਤਿਗੁਰੂ ਜਗਜੀਤ ਸਿੰਘ ਜੀ ਦੇ ਮਹਿਲ mata chand kaur ji ਸਨ। ਭਾਵ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਸਨ ਸਤਿਗੁਰੂ ਜਗਜੀਤ ਸਿੰਘ ਜੀ। ਉੱਨੀ ਸੌ ਉਨਾਹਠ ਈਸਵੀ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਦੇਹ ਛੱਡਣ ਉਪਰੰਤ ਸਤਿਗੁਰੂ ਜਗਜੀਤ ਸਿੰਘ ਜੀ ਗੱਦੀ ਤੇ ਬਿਰਾਜਮਾਨ ਹੋਏ ਤੇ ਉਹਨਾਂ ਦੇ ਮਹਿਲ ਸ੍ਰੀ mata chand kaur ji ਸਨ, ਜਿਨ੍ਹਾਂ ਦਾ ਕਿ ਥੋੜ੍ਹੇ ਦਿਨ ਪਹਿਲੋਂ ਭੈਣੀ ਸਾਹਿਬ ਵਿੱਚ ਕਤਲ ਕਰ ਦਿੱਤਾ ਗਿਆ। ਉਹਨਾਂ ਮਾਤਾ ਜੀ ਦੀ ਯਾਦ ਵਿੱਚ ਅਸੀਂ ਇਹ ਕਰ ਰਹੇ ਹਾਂ। ਇਹਦੇ ਨਾਲ ਹੀ ਮੈਂ ਇਹ ਵੀ ਦੱਸ ਦੇਵਾਂ ਕਿ ਸਤਿਗੁਰੂ ਜਗਜੀਤ ਸਿੰਘ ਜੀ ਤੇ ਮਹਾਰਾਜ ਵੀਰ ਸਿੰਘ ਜੀ ਦੋ ਸੱਕੇ ਭਰਾ ਸਨ। ਸਤ ਮਹਾਰਾਜ ਵੀਰ ਸਿੰਘ ਜੀ ਦੇ ਅਸੀਂ ਦੋ ਲੜਕੇ ਹਾਂ, ਮੈਂ ਦਲੀਪ ਸਿੰਘ ਅਤੇ ਮੇਰੇ ਛੋਟੇ ਭਰਾਤਾ ਠਾਕੁਰ ਉਦੇ ਸਿੰਘ ਜੀ। ਸਤਿਗੁਰੂ ਜਗਜੀਤ ਸਿੰਘ ਜੀ ਦੇ ਇੱਕ ਸਾਹਿਬਜ਼ਾਦੀ ਹੈ ਬੀਬਾ ਜੀ ਕਰਕੇ ਸਾਹਿਬ ਕੌਰ ਜੀ। ਸੋ ਮੈਨੂੰ ਪਾਲਣ ਵਾਲੇ mata chand kaur ji ਸਨ। ਅੱਜ ਸਾਨੂੰ ਉੱਥੇ ਭੈਣੀ ਸਾਹਿਬ ਨਹੀਂ ਜਾਣ ਦਿੱਤਾ ਜਾਂਦਾ, ਇਸ ਕਰਕੇ ਇਹ ਮੇਲਾ ਮਜਬੂਰੀ ਵਿੱਚ ਇੱਥੇ ਵੱਖਰਾ ਅਸੀਂ ਮਨਾ ਰਹੇ ਹਾਂ ਆਪਣੀ ਮਾਂ ਦੀ ਯਾਦ ਵਿੱਚ। ਸਾਧ ਸੰਗਤ ਜੀ, ਹੈਣ ਮੌਤ ਨਾਲੋਂ ਔਖੀ। ਆਪ ਜੀ ਨੇ ਸੁਣਿਆ ਤੇ ਆਪ ਜੀ ਨੇ ਵੀ ਸੁਣਿਆ, ਇੱਕ ਘੜੀ ਨਾ ਮਿਲਤੇ। ਮੈਂ ਡੇਢ ਸਾਲ ਦਾ ਸਾਂ ਜਦੋਂ ਤੋਂ ਮਾਤਾ ਜੀ ਨੇ ਕਿਰਪਾ ਕੀਤੀ, ਮੈਨੂੰ ਪਿਆਰ ਦਿੱਤਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਵੱਡਾ ਹੋਇਆ ਤੇ ਇੱਥੇ ਮੈਂ ਜੀਵਨ ਨਗਰ ਸਾਂ, ਮਾਤਾ ਜੀ ਦੇ ਕੋਲ ਰਹਿੰਦਾ ਸਾਂ ਤੇ ਮੋਰ ਬੜੇ ਹੁੰਦੇ ਸੀ। ਮਾਤਾ ਜੀ ਦੇ ਕੋਲ ਹੁੰਦਿਆਂ ਮੋਰਾਂ ਨੂੰ ਰੋਟੀ ਪਾਉਣੀ, ਮਾਤਾ ਜੀ ਵੀ ਮੋਰਾਂ ਨੂੰ ਖਵਾਉਂਦੇ ਸੀ। ਮਾਤਾ ਜੀ ਬੜਾ ਹੀ ਪਿਆਰ ਕਰਦੇ। ਮਾਤਾ ਜੀ ਚਲੇ ਗਏ ਭੈਣੀ ਸਾਹਿਬ ਤੇ ਮੈਂ ਰਹਿ ਗਿਆ ਇੱਥੇ। ਹੁਣ ਮੈਂ ਮਾਤਾ ਜੀ ਨੂੰ ਲੱਭਿਆ ਕਰਾਂ, ਮੈਂ ਮਾਤਾ ਜੀ ਨੂੰ ਰੋਜ਼ ਲੱਭਣਾ ਤੇ ਜਿਹੜਾ ਪੁਰਾਣਾ ਚੁਬਾਰਾ ਹੁੰਦਾ ਸੀ ਉੱਥੇ ਜਾ ਕੇ ਬੂਹਾ ਖੜਕਾਉਣਾ।
ਤੇ ਆਖਣਾ ਮਾਤਾ ਜੀ ਬੂਹਾ ਖੋਲੋ। ਫੇਰ ਫੇਰ ਇਹ ਆਖਣਾ ਮਾਤਾ ਜੀ ਨੂੰ ਮੋਰ ਲੈ ਗਿਆ।
ਮੌਤ ਨਾਲ ਔਖੀਆਂ ਜਦਾਈਆਂ, ਪਾਈ ਨਾ ਵਿਛੋੜਾ ਮਾਲਕਾ।
ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਹੀ ਮਰ ਚੱਲੀਏ। ਸਤਿਗੁਰੂ ਅਰਜਨ ਦੇ ਸਤਿਗੁਰੂ ਅੰਗਦ ਦੇਵ ਜੀ ਨੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਯਾਦ ਵਿੱਚ ਕਿਹਾ ਸੀ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਹੀ ਮਰ ਚੱਲੀਏ, ਤ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਨ। ਇੱਕ ਹੋਰ ਕਵੀ ਨੇ ਕਿਹਾ, ये ठीक है नहीं मरता कोई जुदाई में, ये ठीक है नहीं मरता कोई जुदाई में, पर खुदा किसी को किसी से जुदा ना करे।
ਕਰੇ।
ਸਤਿਆ ਇਹ ਨਾ ਆਖੀਐ ਜੇ ਮੜਿਆ ਲਗ ਜਲਾਨਾ, ਸਤਿਆ ਸੇਈ ਨਾਨਕਾ ਬਿਰਹਾ ਚੋਟ ਮਰਾਂ।
ਜੇ ਬਿਰਹੇ ਚੋਟ ਮਰਾਂ।
ਸੋ ਅੱਜ ਆਪਾਂ ਸਾਰੇ ਹੀ ਅਭਾਗੇ ਆ ਤੇ ਮੈਂ ਵਿਸ਼ੇਸ਼ ਰੂਪ ਚ ਕਿ ਜਿਹਨੂੰ ਅਖੀਰ ਸਮੇਂ ਵੀ ਸਤਿਗੁਰੂ ਜਗਜੀਤ ਸਿੰਘ ਦੇ ਦਰਸ਼ਨ ਵੀ ਨਹੀਂ ਕਰਨ ਦਿੱਤੇ ਤੇ ਮਾਤਾ ਜੀ ਦੇ ਵੀ ਨਹੀਂ ਕਰ, ਔਰ ਉਲਟਾ ਦੋਸ਼ ਮੇਰੇ ਤੇ ਇਹ ਲਾ ਰਿਹਾ ਹੈ, ਇਹ ਲਾਇਆ ਜਾ ਰਿਹਾ ਹੈ ਕਿ ਮੈਂ ਮਾਤਾ ਜੀ ਨੂੰ ਮਰਾ। ਚਲੋ, ਇਹ ਸੰਸਾਰ ਐਸਾ ਹੀ ਹੈ। ਠਾਕੁਰ ਉਦੇ ਸਿੰਘ ਜੀ, ਆਸ ਹੈ ਕਿ ਆਪ ਜੀ ਇਹ ਕਾਰਜਕ੍ਰਮ ਦੇਖਦੇ ਹੋਵੋਗੇ ਜ਼ਰੂਰ, ਕਿਉਂਕਿ ਆਪ ਜੀ ਨੇ ਪੂਰਾ ਯਤਨ ਕੀਤਾ ਇਸ ਕਾਰਜਕ੍ਰਮ ਨੂੰ ਰੋਕਣ ਦਾ।
ਵਾਹ।
ਆਪ ਜੀ ਜ਼ਰੂਰ ਦੇਖਦੇ ਹੋਵੋਗੇ, ਨਹੀਂ ਤੇ ਆਪ ਜੀ ਦੇ ਸੇਵਕ ਦੇਖਦੇ ਹੋਣਗੇ। ਜਿਹੜੇ ਵੀ ਸੇਵਕ ਆਪ ਜੀ ਦੇ ਦੇਖਦੇ ਨੇ, ਉਹਨਾਂ ਨੂੰ ਚਾਹੀਦਾ ਜੋ ਮੈਂ ਕਹਿਣ ਲੱਗਾ ਉਹ ਠਾਕੁਰ ਜੀ ਨੂੰ ਬੇਨਤੀ ਕਰ ਦੇਣ, ਸੁਣਾ ਦੇਣ। ਆਪ ਜੀ ਮੇਰੇ ਤੇ ਦੋਸ਼ ਲਾ ਰਹੇ ਹੋ ਕਿ ਮਾਤਾ ਜੀ ਨੂੰ ਮੈਂ ਮਰਵਾ ਦਿੱਤਾ।
ਓਹ।
ਮੈਂ ਤਾਂ ਆਇਆ ਹੀ ਚਾਰ ਦਿਨ ਪਹਿਲਾਂ ਆ ਵਿਦੇਸ਼ ਤੋਂ, ਚਾਰ ਦਿਨ ਪਹਿਲੋਂ ਆਇਆ ਵਿਦੇਸ਼ ਤੋਂ, ਜੇ ਮੈਨੂੰ ਤਾਂ ਇਹ ਸ਼ੱਕ ਪੈਂਦਾ ਕਿ ਆਪ ਜੀ ਮੈਨੂੰ ਉਡੀਕਦੇ ਸਗੋਂ ਆਵੇ ਤੇ ਇਹ ਕੰਮ ਕਰਵਾਈਏ ਤਾਂ ਕਿ ਉਹਨੂੰ ਫਸਾਈਏ।
ਓਹ ਵਾਹ।
ਜੇ ਮੈਂ ਕਰਾਉਣਾ ਸੀ ਤੇ ਮੈਂ ਵਿਦੇਸ਼ ਤੋਂ ਵਾਪਸ ਕਿਉਂ ਆਉਣਾ ਸੀ? ਸਾਦੀ ਜੀ ਗੱਲ ਹੈ ਕਿ ਮੈਂ ਵਾਪਸ ਕਿਉਂ ਆਉਣਾ ਸੀ? ਆਪ ਜੀ ਮੇਰੀ ਮਾਂ ਨੂੰ ਇਹ ਕੁਝ ਕਰਵਾ ਕੇ ਤੇ ਮੇਰੇ ਤੇ ਦੋਸ਼ ਲਾ ਰਹੇ। ਧੰਨ ਹੋ ਆਪ ਜੀ। ਚਲੋ ਕੋਈ ਨਹੀਂ। ਠਾਕੁਰ ਉਦੇ ਸਿੰਘ ਜੀ, ਆਪ ਜੀ ਦੀ ਕਦੀ mata chand kaur ji ਨਾਲ ਬਣੀ ਨਹੀਂ, ਆਪ ਜੀ ਦੀ ਕਦੀ ਮਾਤਾ ਜੀ ਨਾਲ ਨਹੀਂ ਬਣੀ। ਇਹ ਤਾਂ ਸਿਰਫ ਗੱਦੀ ਤੇ ਕਬਜ਼ਾ ਕਰਨ ਵਾਸਤੇ ਆਪ ਜੀ ਨੇ ਨੇੜ ਕੀਤਾ, ਨਾ ਸੰਤ ਜੀ ਦੀ ਬਣੀ ਨਾ ਆਪ ਜੀ ਦੀ ਬਣੀ। ਪਰ ਹੁਣ ਕਿਉਂਕਿ ਆਪ ਜੀ ਨੇ ਕੱਲ ਨੂੰ ਮਾਤਾ ਜੀ ਦਾ ਭੋਗ ਪਾਉਣਾ ਹੈ ਤੇ ਉੱਥੇ ਕੁਝ ਨਾ ਕੁਝ ਬਚਨ ਆਪ ਜੀ ਨੇ ਵੀ ਕਰਨੇ ਨੇ। ਆਪ ਜੀ ਨੂੰ ਮਾਤਾ ਜੀ ਦੀ ਚੰਗਿਆਈ ਤੇ ਕਦੀ ਲੱਭੀ ਨਹੀਂ ਸੀ। ਜਿਹੜੀਆਂ ਗੱਲਾਂ ਮੈਂ ਅੱਜ ਦੱਸਾਂਗਾ ਨਾ, ਇਹ ਯਾਦ ਕਰ ਲਓ ਤੇ ਕੱਲ ਨੂੰ ਉੱਥੇ ਸੰਗਤ ਨੂੰ ਸੁਣਾ ਦਿਓ ਜੇ। ਮੈਂ ਫੇਰ ਕਹਿਣਾ, ਮਾਤਾ ਜੀ ਦੇ ਇੰਨੇ ਗੁਣ ਸਨ ਜਿਹੜੇ ਆਪ ਜੀ ਨੂੰ ਕਦੀ ਨਹੀਂ ਦਿਸੇ ਠਾਕੁਰ ਜੀ, ਤੇ ਅੱਜ ਅਸੀਂ ਸੁਣਾਵਾਂਗੇ ਇਹ ਟੇਪਾਂ ਸੁਣ ਕੇ ਯਾਦ ਕਰਕੇ, ਤੇ ਕੱਲ ਨੂੰ ਤੁਸੀਂ ਵੀ ਸੁਣਾ ਦਿਓ ਜੇ, ਸਾਡਾ ਕੁਝ ਨਹੀਂ ਘਟਦਾ। ਘੱਟੋ ਘੱਟ ਆਪ ਜੀ ਆਪਣੇ ਮੂੰਹੋਂ ਝੂਠਾ ਹੀ ਸਹੀ, ਘੱਟੋ ਘੱਟ mata chand kaur ਦੀ ਸੋਭਾ ਤੇ ਕਰ ਲਓਗੇ। ਅੱਜ ਤੱਕ ਕਦੀ ਆਪ ਜੀ ਨੇ ਅਖਵਾਇਆ ਕਿ ਧੰਨ mata chand kaur ji? ਤੇ ਮੈਂ ਸਾਂ ਜਿਹਦੇ ਤੇ ਤੁਸੀਂ ਦੋਸ਼ ਲਾ ਰਹੇ ਹੋ, ਜਿਹਨੂੰ ਦਸ ਸਾਲ ਹੋ ਗਏ ਨੇ ਅਖਵਾਉਂਦੇ ਨੂੰ ਧੰਨ mata chand kaur ji, ਆਪ ਜੀ ਨੇ ਤਾਂ ਨਹੀਂ ਕਦੀ ਅਖਵਾਇਆ। ਸੋ ਜਿਹੜੇ ਬਚਨ ਇੱਥੇ ਜਥੇਦਾਰ ਜੀ ਹੋਰ ਪ੍ਰਚਾਰਕ ਸੁਣਾਉਣਗੇ, ਮੈਂ ਕੁਝ ਬੇਨਤੀਆਂ ਕਰਾਂਗਾ, ਇਹ ਆਪ ਜੀ ਯਾਦ ਕਰ ਲਓ ਤੇ ਕੱਲ ਨੂੰ ਇਹਨਾਂ ਦੀ ਨਕਲ ਕਰਕੇ ਆਪ ਜੀ ਆਪਣੇ ਸ਼ਬਦਾਂ 'ਚ ਸੁਣਾ ਦਿਓ। ਲੋਕ ਆਖਣਗੇ ਵੀ ਠਾਕੁਰ ਉਦੇ ਸਿੰਘ ਜੀ ਬੜੇ ਭਗਤ ਨੇ ਮਾਤਾ ਜੀ ਦੇ, ਕੋਈ ਨਹੀਂ, ਸਾਨੂੰ ਨਹੀਂ ਫਰਕ ਪੈਂਦਾ, ਮੇਰੇ ਭਰਾ ਦੀ ਸੋਭਾ ਹੋਵੇ, ਮੇਰਾ ਕੁਝ ਨਹੀਂ ਘਟਦਾ। ਸਾਧ ਸੰਗਤ ਜੀ, ਮਾਤਾ ਜੀ ਦੇ ਬਾਰੇ ਬਹੁਤਾ ਕੁਝ ਇੱਕਦਮ ਇਹਨਾਂ ਹਾਲਾਤਾਂ ਵਿੱਚ ਦੱਸਣਾ ਔਖਾ ਹੈ। ਬਾਕੀ ਜਦੋਂ ਇਹੋ ਜਿਹਾ ਝਟਕਾ ਲੱਗਾ ਹੋਵੇ, ਇਹੋ ਜਿਹਾ ਧੱਕਾ ਲੱਗਾ ਹੋਵੇ, ਉਦੋਂ ਜਿੰਨੀਆਂ ਗੱਲਾਂ ਆਉਂਦੀਆਂ ਹੋਣ ਉਹ ਵੀ ਭੁੱਲ ਜਾਂਦੀਆਂ ਨੇ। ਸਭ ਤੋਂ ਪਹਿਲਾਂ ਤੇ ਮੈਂ ਇਹ ਬੇਨਤੀ ਕਰਾਂਗਾ ਕਿ mata chand kaur ji ਨੇ ਮੈਨੂੰ ਜੋ ਇੱਕਦਮ ਯਾਦ ਆ ਰਿਹਾ ਉਹਦੇ ਅਨੁਸਾਰ ਉੱਨੀ ਸੌ ਸੱਤਰ ਵਿੱਚ ਸਤਿਗੁਰੂ ਜੀ ਦਾ ਕਾਰਜਭਾਰ ਸੰਭਾਲ ਕੇ ਐਸ ਵਣ ਦੇ ਥੱਲੇ, ਇੱਥੇ ਉਦੋਂ ਇੱਕ ਛੱਪਰ ਬਣਿਆ ਹੁੰਦਾ ਸੀ ਹਰੀ ਮੰਦਰ, ਉਹਦੇ ਕੋਲ ਮਿਸਤਰੀਆਂ ਨੂੰ ਲਾ ਕੇ ਅੰਗੂਰਾਂ ਵਾਲੇ ਖੰਭੇ ਬਣਾਉਣ ਦੀ ਸੇਵਾ ਕੀਤੀ ਸੀ, ਜਿਹੜੇ ਸਤਿਗੁਰੂ ਜਗਜੀਤ ਸਿੰਘ ਜੀ ਨੇ ਇੱਥੇ ਕਈ ਸੌ ਏਕੜ ਅੰਗੂਰ ਸੰਗਤ ਨੂੰ ਲਗਵਾਏ ਸੀ, ਉਹਦੇ ਖੰਭੇ mata chand kaur ji ਨੇ ਇੱਥੇ ਬਣਵਾਏ ਸੀ। ਸ਼ਾਇਦ ਉਦੋਂ ਵਾਲਾ ਕੋਈ ਮਿਸਤਰੀ ਅਜੇ ਕੋਈ ਜੀਵਿਤ ਹੋਵੇ ਤੇ ਉਹਨੂੰ ਵੀ ਯਾਦ ਹੋਵੇਗਾ। ਇਹ ਤੇ ਮੈਂ ਇੱਕ ਸੇਵਾ ਦੀ ਗੱਲ ਦੱਸ ਰਿਹਾ ਮਾਤਾ ਜੀ ਦੀ। ਉਹਦੇ ਵਿੱਚ ਹੱਥੀਂ ਆਪ ਸਰੀਏ ਫੜਨੇ, ਸਰੀਆਂ ਦੀ ਤਾਰ ਬੰਨਣੀ, ਸੀਮੈਂਟ ਢੋਣਾ, ਕਰਨਾ ਕਰਾਉਣਾ, ਸੰਗਤ ਤੋਂ ਸੇਵਾ ਕਰਵਾਉਣੀ, ਇਹੋ ਜਿਹਾ ਸਾਰਾ ਕੁਝ ਮਾਤਾ ਜੀ ਨੇ ਕੀਤਾ ਸੀ। ਉਸ ਤੋਂ ਉਪਰੰਤ ਜਾਂ ਕੋਈ ਦੋ ਸਾਲ ਪਹਿਲੋਂ ਦੀ ਗੱਲ ਹੋਵੇਗੀ, ਮਾਤਾ ਜੀ ਨੇ ਅਨੇਕ ਪ੍ਰਕਾਰ ਦੀ ਸੇਵਾ ਕੀਤੀ ਹੈ। ਨਾਮਧਾਰੀ ਸੰਗਤ ਜੀ, ਅੱਜ ਸੰਗਤ ਦੇ ਵਿੱਚ ਮਾਤਾ ਜੀ ਦੀ ਬੁਰਾਈ ਕਰਨ ਦੀ ਇੱਕ ਭੇਡ ਚਾਲ ਚੱਲ ਰਹੀ ਹੈ। ਅੱਜ ਤੇ ਦੇਹ ਛੱਡ ਗਏ ਨੇ, ਇਸ ਕਰਕੇ ਆਪਾਂ ਸਾਰੇ ਹੀ ਸੋਭਾ ਕਰਨ ਲੱਗ ਪਵਾਂਗੇ, ਇੱਕ ਵੱਖਰੀ ਗੱਲ ਹੈ। ਪਰ ਮਾਤਾ ਜੀ ਦੇ ਹੁੰਦਿਆਂ ਆਪਣੇ ਵਿੱਚ ਬਹੁਤ ਜ਼ਿਆਦਾ ਇੱਕ ਪ੍ਰਚਲਿਤ ਸੀ ਵੀ ਮਾਤਾ ਜੀ ਦੀ ਬੁਰਾਈ ਕਰਨੀ, ਮਾਤਾ ਜੀ ਨੇ ਆਹ ਵੀ ਕਰਤਾ, ਆਹ ਵੀ ਕਰਤਾ, ਆਹ ਵੀ ਕਰ। ਮੈਂ ਦੱਸ ਰਿਹਾ ਜਿਹੜੀਆਂ ਗੱਲਾਂ ਤੁਹਾਨੂੰ ਪਤਾ ਹੀ ਨਹੀਂ, ਤੇ ਜਾਂ ਪਤਾ ਹੁੰਦਿਆਂ ਤੁਸੀਂ ਅੱਖਾਂ ਮੀਟ ਗਏ ਸਾਰੇ। ਜਦੋਂ ਅਜੇ ਮਾਇਆ ਇੰਨੀ ਨਹੀਂ ਸੀ ਹੈਗੀ ਗੁਰੂ ਘਰ ਵਿੱਚ, ਛਿਟੀਆਂ ਜਾ ਕੇ ਇਲਾਕਿਆਂ ਚੋਂ ਜਾਂ ਖੇਤਾਂ ਚੋਂ ਛਿਟੀਆਂ ਇਕੱਠੀਆਂ ਕੀਤੀਆਂ ਜਾਂਦੀਆਂ ਸੀ ਤੇ ਟਰਾਲੀਆਂ ਤੇ ਲੱਦ ਕੇ ਲਿਆਂਦੀਆਂ ਜਾਂਦੀਆਂ ਸੀ। ਉਹ ਛਿਟੀਆਂ ਲਦਾਉਣ ਲਿਆਉਣ ਦਾ ਕੰਮ ਕੌਣ ਕਰਵਾਉਂਦਾ ਸੀ?
ਕਿੰਨੇ ਸਾਲ ਹੋ ਗਏ ਨੇ ਸੱਤਰ ਨੂੰ? ਅੱਜ ਛੱਤੀ ਛਿਆਲੀ ਸਾਲ ਹੋ ਗਏ ਨੇ। ਬਹੁਤਿਆਂ ਦਾ ਤਾਂ ਜਨਮ ਹੀ ਉਸ ਤੋਂ ਬਾਅਦ ਦਾ ਹੋਇਆ। ਉਹ ਕੰਮ ਉਦਣ mata chand kaur ji ਆਪ ਖੇਤਾਂ 'ਚ ਖਲੋ ਕੇ ਛਟੀਆਂ ਵਢਾ ਕੇ ਤੇ ਟਰਾਲੀਆਂ ਤੇ ਲਦਵਾ ਕੇ ਸੰਗਤ ਤੋਂ ਲੰਗਰ ਵਾਸਤੇ ਆਪ ਕਿਰਪਾ ਕਰਦੇ ਸੀ। ਸਾਰਾ ਸਾਰਾ ਦਿਨ ਭੁੱਖੇ ਤਿਹਾਏ ਖਲੋ ਕੇ ਉੱਥੋਂ ਮਾਤਾ ਜੀ ਇਹ ਕਰਦੇ ਸੀ। ਹੋਰ ਅੱਗੇ ਸੁਣੋ, ਅੱਜ ਨਾਮਧਾਰੀ ਸੰਗਤ ਵਿੱਚ ਬਹੁਤ ਰਿਵਾਜ ਹੈ ਕਿ ਮਾਤਾ ਜੀ ਦੇ ਵਿਰੁੱਧ ਬੋਲਣਾ ਹੀ ਬੋਲਣਾ ਤੇ ਬੁਰਾਈ ਕੀ ਕਰਨੀ ਹੈ। ਮਾਤਾ ਜੀ ਨੇ ਰਿਸ਼ਤੇਦਾਰਾਂ ਦੇ ਘਰ ਭਰਤੇ, ਮਾਤਾ ਜੀ ਨੇ ਰਿਸ਼ਤੇਦਾਰਾਂ ਦੇ ਘਰ ਭਰਤੇ, ਮਾਤਾ ਜੀ ਨੇ ਉਹਨੂੰ ਆਹ ਦੇ ਦਿੱਤਾ, ਇਹ ਦੇ ਦਿੱਤਾ। ਬਈ ਹੱਦ ਹੋ ਗਈ ਹੈ। ਕੀ ਮਾਤਾ ਜੀ ਨੇ ਬਿਨਾਂ ਕਿਸੇ ਰਿਸ਼ਤੇਦਾਰ ਤੋਂ ਕਿਸੇ ਨੂੰ ਕੁਛ ਨਹੀਂ ਦਿੱਤਾ? ਸੁਣੋ, ਸੋਚੋ ਸੋਚੋ, ਜੇ ਦੂਸਰਿਆਂ ਨੂੰ ਦੇ ਦਿੱਤਾ ਤੇ ਇੱਕ ਦੋ ਰਿਸ਼ਤੇਦਾਰਾਂ ਨੂੰ ਵੀ ਦੇ ਦਿੱਤਾ ਤੇ ਆਖਰ ਕਿੱਥੋਂ ਆ ਗਈ? ਕੀ ਰਿਸ਼ਤੇਦਾਰ ਜਿਹੜਾ ਮਾਤਾ ਜੀ ਦੇ ਨੇ ਉਹ ਮਨੁੱਖ ਨਹੀਂ? ਕਿ ਉਸ ਗੁਰੂ ਕੇ ਸਿੱਖ ਨਹੀਂ ਹੈਗੇ? ਫਿਰ ਕੀ ਆਖਰ ਆ ਗਈ? ਜਿਹੜੇ ਤੁਸੀਂ ਆਂਦੇ ਹੋ ਨਾ ਰਿਸ਼ਤੇਦਾਰਾਂ ਨੂੰ ਦੇ ਦਿੱਤਾ, ਕੋਈ ਸ਼ੱਕ ਨਹੀਂ ਦਿੱਤਾ। ਜਿਨ੍ਹਾਂ ਨੂੰ ਦੂਸਰਿਆਂ ਨੂੰ ਦਿੱਤਾ, ਸਭ ਤੋਂ ਪਹਿਲਾਂ mata chand kaur ji ਨੇ ਮਾਈ ਧੰਨ ਕੌਰ ਰਾਈਆਂ ਦੀ ਸੀ, ਜਿਹਦਾ ਪੁੱਤਰ ਸੀ ਤਰਨਾ, ਮੇਰੇ ਨਾਲ ਖੇਡਦਾ ਸੀ, ਉਹਦੇ ਦੂਸਰੇ ਭਰਾ ਵੀ ਉੱਥੇ ਰਹਿੰਦੇ ਨੇ। ਉਸ ਮਾਈ ਦੀ ਤੇ ਉਹਨਾਂ ਪੁੱਤਰਾਂ ਦੀ ਮਾਤਾ ਜੀ ਨੇ ਸਹਾਇਤਾ ਕੀਤੀ ਸੀ, ਕਿਤੋਂ ਨਾ ਕਿਤੋਂ ਪੈਸੇ ਮੰਗ ਕੇ ਇਕੱਠੇ ਕਰਕੇ ਉਹਨਾਂ ਨੂੰ ਦਿੱਤਾ ਸੀ, ਜਿਹੜੀ ਕਿ ਅੱਜ ਤੋਂ ਕੋਈ ਪੰਜਾਹ ਪਚਵੰਜਾ ਸਾਲ ਪਹਿਲੋਂ ਦੀ ਗੱਲ ਹੈ। ਉਹ ਕਿੰਨੇ ਕੁ ਨੇੜੇ ਦੇ ਰਿਸ਼ਤੇਦਾਰ ਸਨ ਮਾਤਾ ਜੀ ਦੇ। ਮਾਤਾ ਜੀ ਤੇ ਉਂਗਲ ਚੁੱਕਣ ਵਾਲਿਓ, ਸੋਚੋ, ਆਪਣੇ ਅੰਦਰ ਨੂੰ ਝਾਤੀ ਮਾਰੋ, ਐਵੇਂ ਨਹੀਂ ਕਿਸੇ ਤੇ ਉਂਗਲ ਕਰੀਦੀ। ਜਦੋਂ ਕਿਸੇ ਵੱਲ ਕਰੀਏ ਨਾ, ਚਾਰ ਆਪਣੇ ਵੱਲ ਨੂੰ ਹੋ ਜਾਂਦੀਆਂ ਨੇ। ਮਾਤਾ ਜੀ ਦੀ ਬੁਰਾਈ ਕਰਨ ਲੱਗੇ ਥੋੜਾ ਜਿਹਾ ਸੋਚਿਆ ਕਰੋ। ਉਹ ਕਿੱਥੋਂ ਸੀ ਰਿਸ਼ਤੇਦਾਰ ਮਾਤਾ ਜੀ ਦੀ? ਉਸ ਤੋਂ ਉਪਰੰਤ ਜਿਹੜੇ ਆਂਦੇ ਨੇ ਮਾਤਾ ਜੀ ਨੇ ਰਿਸ਼ਤੇਦਾਰਾਂ ਦੇ ਘਰ ਭਰ ਦਿੱਤੇ, ਉਹਨਾਂ ਨੂੰ ਇਹ ਨਹੀਂ ਦਿਸਦਾ ਕਿ ਮਾਤਾ ਜੀ ਨੇ ਆਪਣੇ ਰਿਸ਼ਤੇਦਾਰਾਂ ਤੋਂ ਕਿੰਨੀ ਸੇਵਾ ਹੱਥੀਂ ਕਰਵਾਈ ਤੇ ਰਿਸ਼ਤੇਦਾਰਾਂ ਤੋਂ ਲਿਆ ਕੇ ਕਿੰਨਾ ਕੁਝ ਗੁਰੂ ਘਰ ਵਿੱਚ ਪਾਇਆ। ਉਦੋਂ ਕਿਉਂ ਅੱਖਾਂ ਬੰਦ ਹੋ ਜਾਂਦੀਆਂ ਨੇ ਤੇ ਕੰਨ ਕਿਉਂ ਬੰਦ ਹੋ ਜਾਂਦੇ ਨੇ ਤੁਹਾਡੇ ਸਾਰਿਆਂ ਦੇ? ਜਿਸ ਦਿਨ ਦੀ ਮੈਂ ਗੱਲ ਕਰਦਾ, ਮਾਤਾ ਜੀ ਛਟੀਆਂ ਢੁਆਉਂਦੇ ਸਨ ਜਗਜੀਤ ਨਗਰ ਦੇ ਵਿੱਚ, ਮੈਂ ਆਪ ਨਾਲ ਸਾਂ। ਸਾਨੂੰ ਵੀ ਹੁਕਮ ਹੁੰਦਾ ਸੀ ਕਿ ਲੱਦੋ ਛਟੀਆਂ ਉੱਤੇ, ਔਰ ਉੱਥੇ ਕਿਹਨਾਂ ਨੂੰ ਨਾਲ ਲਾਇਆ ਹੁੰਦਾ ਸੀ ਸੇਵਾ ਕਰਨ? ਜਗਜੀਤ ਨਗਰ ਪਿੰਡ, ਜਿਹਨੂੰ ਚੰਨੇ ਦਾ ਟਿਊਬਵੈੱਲ ਵੀ ਕਹਿੰਦੇ ਨੇ, ਦਮਦਮੇ ਤੇ ਸੰਤ ਨਗਰ ਦੇ ਵਿਚਾਲੇ ਹੈ। ਉਸ ਪਿੰਡ ਦੇ ਵਿੱਚ ਮਾਤਾ ਜੀ ਦੇ ਸੱਕੇ ਭਰਾ, ਸਾਡੇ ਮਾਮਾ ਜੀ ਤੇ ਚਾਚੇ ਤਾਏ ਦੇ ਭਰਾ ਔਰ ਹੋਰ ਜੋ ਵੀ ਪਰਿਵਾਰ ਰਿਸ਼ਤੇਦਾਰ ਬਹੁਤੇ ਸਨ, ਉਹਨਾਂ ਸਾਰਿਆਂ ਨੂੰ ਸੱਦ ਕੇ ਮਾਤਾ ਜੀ ਉੱਥੇ ਲਾਉਂਦੇ ਸਨ ਸੇਵਾ ਕਰਨ। ਉਹ ਕਿਉਂ ਨਹੀਂ ਸਾਨੂੰ ਦਿਸਦਾ?
ਉੱਥੇ ਇਹ ਲਿਹਾਜ਼ ਨਹੀਂ ਸੀ ਕਿ ਤੂੰ ਬਲੀ ਸਿੰਘ ਹੈ, ਤੂੰ ਗੁਰਦੇਵ ਸਿੰਘ ਹੈ, ਤੁਸੀਂ ਭਰਾ ਜੇ ਮੇਰੇ, ਤੁਸੀਂ ਨਹੀਂ, ਸਭ ਸੇਵਾ ਕਰੋ। ਇਹ ਕਿਉਂ ਨਹੀਂ ਦਿਸਦਾ? ਆਪਾਂ ਬਾਣੀ ਨੂੰ ਮੰਨਦੇ ਹਾਂ, ਬਾਣੀ ਤੇ ਲਿਖਿਆ ਵੀ ਕਿਸੇ ਦੀ ਵੀ ਬੁਰਾਈ ਨਾ ਵੇਖੋ, ਚੰਗਿਆਈ ਵੇਖੋ, ਤੇ ਆਪਾਂ ਮਾਤਾ ਜੀ ਦੇ ਹੀ ਵੇਖੀ ਜਾਂਦੇ ਹਾਂ, ਸੰਗਤ ਨਹੀਂ ਆਉਂਦੀ ਸਾਨੂੰ। ਇਹ ਜਿਹੜੀਆਂ ਗੱਲਾਂ ਮੈਂ ਦੱਸ ਰਿਹਾ, ਜਿਹੜੇ ਜਿਉਂਦੇ ਨੇ ਉਦੋਂ ਦੇ ਜੇ ਹੋਣ, ਕਰਤਾਰ ਸਿੰਘ ਜੀ ਸਨ, ਸੰਤ ਬਲੀ ਸਿੰਘ ਜੀ, ਸੰਤ ਗੁਰਦੇਵ ਸਿੰਘ ਜੀ, ਗੁਰਨਾਮ ਸਿੰਘ ਜੀ ਆਦਿ, ਬੰਤ ਸਿੰਘ ਜੀ, ਇਸ ਤਰ੍ਹਾਂ ਦੇ ਸੱਜਣ ਨੇ ਉੱਥੋਂ ਦੇ ਜਿੰਨੇ, ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਮਾਤਾ ਜੀ ਕਿੰਨੀ ਸੇਵਾ ਕਰਵਾਉਂਦੇ ਸਨ। ਫੇਰ ਉਹਨਾਂ ਸਾਲਾਂ ਦੇ ਵਿੱਚ ਹੀ ਉੱਨੀ ਸੌ ਇਕਹੱਤਰ ਵਿੱਚ ਇੱਕ ਮੇਲਾ ਅੱਸੂ ਦਾ ਤੇ ਇੱਕ ਹੋਲਾ ਜਗਜੀਤ ਨਗਰ ਹੋਇਆ ਸੀ, ਜਿਹੜਾ ਮਾਤਾ ਜੀ ਦੇ ਪਿਤਾ ਜੀ ਸੰਤ ਸਰਵਣ ਸਿੰਘ ਜੀ ਨੇ ਕਰਵਾਇਆ ਸੀ। ਕਿਸੇ ਕਾਰਨ ਸੰਤਾਂ ਦੇ ਕਣਕ ਇਕੱਠੀ ਕੀਤੀ ਹੋਈ ਨੂੰ ਅੱਗ ਲੱਗ ਗਈ, ਉਹਦੇ ਕਰਕੇ ਸਾਰੀ ਫਸਲ ਸੜ ਗਈ, ਬਹੁਤ ਵੱਡਾ ਨੁਕਸਾਨ ਹੋ ਗਿਆ। ਉਹਨਾਂ ਦਿਨਾਂ ਵਿੱਚ ਹੀ ਗੁਰੂ ਘਰ ਤੋਂ ਕੋਈ ਘੋੜੀ ਲੈ ਕੇ ਸਤਿਗੁਰੂ ਸੰਤ ਸਰਵਣ ਸਿੰਘ ਜੀ ਨੇ ਰੱਖੀ ਹੋਈ ਸੀ, ਜਿਹਦੀ ਮਾਇਆ ਦੇਣ ਵਾਲੀ ਸੀ। ਮਾਤਾ ਜੀ ਨੇ ਹੁਕਮ ਕਰਕੇ ਉਹ ਮਾਇਆ ਜਿਹੜੀ ਕਿ ਲੱਖ ਰੁਪਈਏ ਦੇ ਕਰੀਬ ਸੀ, ਪੰਜਾਹ ਸਾਲ ਪਹਿਲੋਂ ਦੀ ਗੱਲ ਹੈ, ਲੱਖ ਰੁਪਈਆ ਅੱਜ ਦੀ ਗੱਲ ਨਹੀਂ, ਉਹ ਮਾਇਆ ਲਿਆ ਕੇ ਆਪਣੇ ਪੇਕਿਆਂ ਤੋਂ ਉਹ ਭੇਟਾ ਕੀਤੀ। ਮੇਰੇ ਸਾਹਮਣੇ ਦੀਆਂ ਗੱਲਾਂ ਨੇ। ਮਹਾਰਾਜ ਵੀਰ ਸਿੰਘ ਜੀ ਨੇ ਆਖਿਆ ਨਹੀਂ ਲੈਣੀ, ਤੁਹਾਡੀ ਕਣਕ ਸੜ ਗਈ ਹੈ, ਅੱਜ ਮਾਇਆ ਨਹੀਂ ਲੈਣੀ, ਫੇਰ ਲੈ ਲਵਾਂਗੇ। ਮਾਤਾ ਜੀ ਨੇ ਆਖਿਆ ਨਹੀਂ ਜੀ, ਗੁਰੂ ਘਰ ਦੀ ਚੀਜ਼ ਨਹੀਂ ਰੱਖਣੀ। ਸੰਤ ਸਰਵਣ ਸਿੰਘ ਜੀ ਤੋਂ ਮੇਲਾ ਕਰਵਾਇਆ ਮਾਤਾ ਜੀ ਨੇ, ਹੋਲਾ ਕਰਵਾਇਆ। ਉਹ ਖਰਚਾ ਕਿੱਥੋਂ ਆਇਆ? ਉਹ ਮਾਤਾ ਜੀ ਨੇ ਤੁਹਾਡੇ ਤੋਂ ਪੈਸੇ ਇਕੱਠੇ ਕਰਕੇ ਸੰਤ ਸਰਵਣ ਸਿੰਘ ਜੀ ਨੂੰ ਦਿੱਤੇ ਸਨ? ਨਹੀਂ, ਉਹਨਾਂ ਦੇ ਖਰਚਾਏ ਸਨ। ਆਪਾਂ ਆਖੀ ਜਾਂਦੇ ਹਾਂ ਮਾਤਾ ਜੀ ਨੇ ਪੇਕਿਆਂ ਦਾ ਪਰਿਵਾਰ ਭਰਤਾ, ਪੇਕਿਆਂ ਦਾ ਪਰਿਵਾਰ ਭਰਤਾ, ਕਾਕੂ ਨੂੰ ਬਣਾਤਾ, ਫਲਾਣੇ ਨੂੰ ਦੇ ਦਿੱਤਾ। ਇਹ ਤੋਂ ਬਿਨਾਂ ਗੱਲ ਹੀ ਨਹੀਂ ਆਉਂਦੀ ਕੋਈ। ਉਹ ਦੇਤਾ ਤੇ ਆਖਿਰ ਕਿੱਥੋਂ ਆ ਗਈ? ਮਾਲਕ ਨੇ ਗੁਰੂ ਘਰ ਦਿਓ। ਮੈਂ ਪੁੱਛਦਾ ਦੇ ਦਿੱਤਾ ਤੇ ਆਖਿਰ ਕਿੱਥੋਂ ਆ ਗਈ? ਗੁਰੂ ਘਰ ਦੇ ਮਾਲਕ ਨੇ, ਸਤਿਗੁਰੂ ਜਗਜੀਤ ਸਿੰਘ ਦੇ ਮਹਿਲ ਨੇ, ਜਿਹਨੂੰ ਜੋ ਚਾਹਣ ਦੇ ਦੇਣ, ਤੁਸੀਂ ਕੌਣ ਹੋ ਨੋਕਾ ਟੋਕੀ ਕਰਨ ਵਾਲੇ?
ਕੀ ਗੱਲ, ਆਪਾਂ ਹਲ ਵਾਹ ਕੇ ਤੇ ਉੱਥੇ ਆਪਾਂ ਸਾਡੀ ਜਾਇਦਾਦ ਹੈ, ਉਹਨਾਂ ਨੂੰ ਦੁਨੀਆ ਮੱਥਾ ਟੇਕਦੀ ਹੈ, ਉਹਨਾਂ ਦੇ ਪ੍ਰਤਾਪ ਨਾਲ ਟੇਕਦੀ ਹੈ। ਇੱਕ ਦਿਨ ਇੱਕ ਸੱਜਣ ਬੜਾ ਮੁਖੀਆ ਪੰਥ ਹਿਤੈਸ਼ੀ, ਉਹ ਮੇਰੇ ਕੋਲ ਆ ਗਿਆ। ਉਹ ਮੈਨੂੰ ਆ ਕੇ ਕਹਿਣ ਲੱਗਾ ਕਿ ਮਾਤਾ ਜੀ ਬੀਬਾ ਜੀ ਨੂੰ ਸਾਰਾ ਕੁਝ ਦੇਈ ਜਾਂਦੇ ਨੇ, ਇੰਨਾ ਕੁਝ ਦੇ ਦਿੱਤਾ, ਇੰਨਾ ਕੁਝ ਦੇ ਦਿੱਤਾ। ਇਹ ਗੱਲ ਕੋਈ ਪਚਾਸੀ ਕੁ ਦੀ ਹੋਏਗੀ। ਮੈਂ ਉਹਨਾਂ ਨੂੰ ਆਖਿਆ, ਸੰਤ ਜੀ ਉਹ ਹੈ ਮੇਰੀ ਸੱਕੀ ਭੈਣ, ਤੇ ਮਾਤਾ ਜੀ ਜਿੰਨਾ ਦਿੰਦੇ ਨੇ ਹੋਰ ਵੀ ਦੇਣ ਤੇ ਮੈਨੂੰ ਤੇ ਬਹੁਤੀ ਖੁਸ਼ੀ ਹੈ, ਮੇਰੇ ਕੋਲ ਤੇ ਗੱਲ ਕੋਈ ਨਹੀਂ। ਫਿਰ ਉਹ ਆਂਦਾ ਜੀ ਉਹ ਨਾ ਗੱਦੀ ਉਹਨਾਂ ਨੂੰ ਦੇ ਜਾਣਗੇ, ਤੇ ਮੈਂ ਅਸੀਂ ਚਾਹੁੰਦੇ ਹਾਂ ਗੱਦੀ ਗੁਰੂ ਰਾਮ ਸਿੰਘ ਦੇ ਅੰਸ਼ ਵਿੱਚ ਰਵੇ। ਸੁਣਿਓ ਧਿਆਨ ਨਾਲ, ਤੁਹਾਡੇ ਵੀ ਵਿਚਾਰ ਇਹੋ ਜਿਹੇ ਹੀ ਨੇ, ਮੇਰੇ ਤੇ ਬੜਿਆਂ ਨੇ ਔਖੇ ਹੋ ਜਾਣਾ, ਕੋਈ ਨਹੀਂ ਗੱਲ। ਸੱਚ ਕਹਾਂ ਤਾਂ ਭਾਂਬੜ ਬਲਦੇ ਨੇ। ਮੈਂ ਆਖਿਆ ਜੀ ਇਹ ਗੁਰੂ ਰਾਮ ਸਿੰਘ ਦੀ ਅੰਸ਼ ਬੀਬਾ ਜੀ ਕਿਉਂ ਨਹੀਂ ਹੋ ਸਕਦੇ? ਸਤਿਗੁਰੂ ਜਗਜੀਤ ਸਿੰਘ ਦੇ ਤੇ ਸਾਹਿਬਜ਼ਾਦੇ ਉਹ ਨੇ, ਅਸੀਂ ਤੇ ਮੁਕਾਬਲਾ ਕਰ ਹੀ ਨਹੀਂ ਸਕਦੇ। ਗੁਰੂ ਪੁੱਤਰ ਗੁਰੂ ਖੂਨ ਦਾ ਮੁਕਾਬਲਾ ਅਸੀਂ ਕਿਵੇਂ ਕਰ ਸਕਦੇ ਹਾਂ? ਠੀਕ ਹੈ, ਸੱਚੇ ਪਾਤਸ਼ਾਹ ਪੁੱਤਰ ਕਰਕੇ ਨਿਵਾਜਿਆ, ਉਹਨਾਂ ਦੀ ਨਿਵਾਜਿਸ਼ ਹੈ, ਮੈਂ ਤੇ ਅੱਤ ਪਾਪੀ ਹੈਗਾ, ਉਹਨਾਂ ਦੀ ਨਿਵਾਜਿਸ਼ ਹੈ, ਪਰ ਮੈਂ ਗੁਰੂ ਪੁੱਤਰ ਦਾ ਮੁਕਾਬਲਾ ਮੈਂ ਕਿਵੇਂ ਕਰ ਸਕਦਾ? ਦੁਨੀਆ ਅਜੇ ਤੱਕ ਬਾਬਾ ਸ੍ਰੀ ਚੰਦ ਜੀ ਨੂੰ ਪੂਜਦੀ ਹੈ ਨਾ। ਜਦੋਂ ਮੈਂ ਇਹ ਗੱਲ ਦੱਸੀ, ਉਦੋਂ ਬਾਅਦ ਮੇਰੇ ਕੋਲ ਨਹੀਂ ਕੋਈ ਆਖਣ ਆਇਆ। ਸੋ ਇਸ ਕਰਕੇ ਮੈਂ ਪਹਿਲੋਂ ਵੀ ਕਿਹਾ ਸੀ ਸਤਿਗੁਰੂ ਜੀ ਦੇ ਹੁੰਦਿਆਂ ਔਰ ਸਤਿਗੁਰੂ ਜੀ ਤੋਂ ਬਾਅਦ ਵੀ ਕਿਹਾ ਸੀ ਕਿ ਜੇ ਸਤਿਗੁਰੂ ਰਾਮਦਾਸ ਜੀ ਨੂੰ ਗੱਦੀ ਜਾ ਸਕਦੀ ਸੀ, ਉਹ ਜਵਾਈ ਹੁੰਦਿਆਂ ਗੁਰੂ ਬਣ ਸਕਦੇ ਸੀ ਪੁੱਤਰਾਂ ਦੇ ਹੁੰਦਿਆਂ, ਤੇ ਸੰਤ ਜਗਤਾਰ ਸਿੰਘ ਜੀ, ਜੈ ਸਿੰਘ ਜੀ ਕਿਉਂ ਨਹੀਂ ਬਣ ਸਕਦੇ? ਇਹ ਵੱਖਰੀ ਗੱਲ ਹੈ, ਕਰਮ ਉੱਚਾ ਹੋਣਾ ਜ਼ਰੂਰੀ ਹੈ, ਪਰ ਇਹ ਗੱਲ ਕਿ ਜਵਾਈ ਨਹੀਂ ਬਣ ਸਕਦਾ, ਇਹ ਵਾਧੂ ਗੱਲਾਂ ਨੇ। ਉਦਣ ਵੀ ਇਹ ਹੀ ਵਿਚਾਰ ਸਨ ਔਰ ਅੱਜ ਵੀ ਦ੍ਰਿੜ ਵਿਚਾਰ ਨੇ, ਹਿਮਾਲਿਆ ਪਰਬਤ ਵਰਗੇ ਦ੍ਰਿੜ ਵਿਚਾਰ ਨੇ ਦਲੀਪ ਸਿੰਘ ਦੇ, ਇਹ ਨਹੀਂ ਡੋਲ ਸਕਦਾ।
ਜੋ ਬੋਲੇ ਸੋ ਨਿਹਾਲ।
ਮੈਨੂੰ ਇਹ ਕਹਿੰਦਿਆਂ ਮਾਣ ਹੈ ਕਿ ਭਾਵੇਂ ਸਤਿਗੁਰੂ ਜਗਜੀਤ ਸਿੰਘ ਨੇ ਮੇਰੇ ਤੇ ਅਪਾਰ ਕਿਰਪਾ ਕਰਕੇ ਮੈਨੂੰ ਨਿਵਾਜਿਆ, ਪੁੱਤਰ ਕਹਿ ਕੇ ਨਿਵਾਜਿਆ, ਪਰ ਖੂਨ ਕਰਕੇ ਮੈਂ ਮਹਾਰਾਜ ਵੀਰ ਸਿੰਘ ਜੀ ਦਾ ਲੜਕਾ। ਔਰ ਮਹਾਰਾਜ ਵੀਰ ਸਿੰਘ ਜੀ ਅਤਿਅੰਤ ਤਿਆਗੀ ਸਨ ਤੇ ਮੈਂ ਉਸ ਤਿਆਗੀ ਪਿਤਾ ਦਾ ਪੁੱਤਰ ਹੁੰਦਿਆਂ ਮੈਂ ਵੀ ਤਿਆਗੀ ਹੈਗਾ। ਮੈਂ ਕਦੀ ਜਾਇਦਾਦ ਦਾ, ਕਿਸੇ ਪਦਵੀ ਦਾ ਕੋਈ ਲਾਲਚ ਨਹੀਂ ਕੀਤਾ। ਮੈਨੂੰ ਆਪਣੇ ਪਿਤਾ ਦੇ ਪੁੱਤਰ ਹੋਣ ਤੇ ਮਾਣ ਹੈ। ਆਖੋ ਧੰਨ ਮਹਾਰਾਜ ਵੀਰ ਸਿੰਘ।
ਧੰਨ ਸ੍ਰੀ ਮਹਾਰਾਜ ਵੀਰ ਸਿੰਘ।
ਫਿਰ ਆਖੋ ਧੰਨ ਬੇਬੇ ਦਲੀਪ ਕੌਰ।
ਧੰਨ ਬੇਬੇ ਦਲੀਪ ਕੌਰ ਜੀ।
ਸਾਧ ਸੰਗਤ ਜੀ, ਮਾਤਾ ਜੀ ਦੇ ਕੀ ਕੀ ਉਹਨਾਂ ਨੇ ਪੇਕਿਆਂ ਤੋਂ ਲਿਆ ਕੇ ਦਿੱਤਾ, ਮੈਂ ਕੀ ਦੱਸਾਂਗਾ, ਉਹ ਤੇ ਮਾਤਾ ਜੀ ਨੂੰ ਆਪ ਨੂੰ ਵੀ ਯਾਦ ਨਹੀਂ ਸੀ, ਮੈਂ ਕੀ ਦੱਸਾਂਗਾ। ਮੈਂ ਮਾਤਾ ਜੀ ਨੂੰ ਯਾਦ ਕਰਾਇਆ ਸੀ, ਇੱਥੇ ਅਠਾਰਾਂ ਏਕੜ ਜ਼ਮੀਨ ਸੀ ਮਸਤਾਨਗੜ੍ਹ ਦੇ ਕੋਲ, ਸੰਤ ਜਸਵੰਤ ਸਿੰਘ ਜੀ, ਬੀਬੀ ਨਰਿੰਦਰ ਕੌਰ ਜੀ, ਅੰਮ੍ਰਿਤ ਹੋਰਾਂ ਦੇ ਪਿਤਾ ਜੀ, ਉਹਨਾਂ ਦੀ ਜ਼ਮੀਨ ਸੀ। ਉਹ ਜ਼ਮੀਨ ਉਨ ਪਹਿਲੋਂ ਸੰਤ ਸਰਵਣ ਸਿੰਘ ਜੀ ਦੀ ਸੀ ਤੇ ਉਹ ਜ਼ਮੀਨ ਉਹਨਾਂ ਨੂੰ ਦਿੱਤੀ ਗਈ ਮੁੱਲ ਕਰਕੇ, ਪਰ ਉਹਦੇ ਪੈਸੇ ਕਦੀ ਨਹੀਂ ਦਿੱਤੇ ਗਏ। ਤੇ ਮਾਤਾ ਜੀ ਨੇ ਉਹ ਪੈਸੇ ਮੰਗੇ ਨਹੀਂ, ਲਏ ਨਹੀਂ। ਆਪਾਂ ਤੇ ਆਨੇ ਪੇਕਿਆਂ ਦਾ ਘਰ ਭਰ ਦਿੱਤਾ ਮਾਤਾ ਜੀ ਨੇ। ਅਠਾਰਾਂ ਏਕੜ ਜ਼ਮੀਨ ਮਸਤਾਨਗੜ੍ਹ ਦੇ ਕੋਲ, ਜਰਾ ਹਿਸਾਬ ਲਾਓ ਨਾ ਕਿੰਨੇ ਦੀ ਬਣਦੀ ਹੈ। ਤੇ ਕਿੰਨੇ ਕੁ ਅਮੀਰ ਸਨ ਸਾਡੇ ਨਾਨਾ ਜੀ ਸੰਤ ਸਰਵਣ ਸਿੰਘ ਜੀ ਤੇ ਬਲੀ ਸਿੰਘ ਜੀ ਆਦਿ ਸਾਰਾ ਪਰਿਵਾਰ। ਅਠਾਰਾਂ ਏਕੜ ਜ਼ਮੀਨ ਮਾਤਾ ਜੀ ਨੇ ਉਹਨਾਂ ਤੋਂ ਦਵਾ ਦਿੱਤੀ, ਇੱਕ ਪੈਸਾ ਨਹੀਂ ਮੰਗਿਆ। ਇਸੇ ਤਰ੍ਹਾਂ ਜਦੋਂ ਹੈਬੋਵਾਲ ਦੀ ਜ਼ਮੀਨ ਖਰੀਦੀ ਗਈ ਲੁਧਿਆਣੇ ਦੇ ਕੋਲ, ਉਸ ਸਮੇਂ ਮਾਤਾ ਜੀ ਨੇ ਆਪਣੇ ਪੇਕੇ ਪਰਿਵਾਰ ਤੋਂ ਵੀ ਹੋਰ ਕਈਆਂ ਤੋਂ ਪੈਸੇ ਇਕੱਠੇ ਕੀਤੇ, ਕਿਉਂਕਿ ਬੜਾ ਵੱਡਾ ਸੌਦਾ ਸੀ ਤੇ ਪੈਸੇ ਉੱਥੇ ਹੈ ਨਹੀਂ ਸਨ, ਨਹੀਂ ਤੇ ਉਹ ਸੌਦਾ ਚਲਾ ਜਾਣਾ ਸੀ। ਉਹ ਸੌਦੇ ਵਾਸਤੇ ਜਿਹੜੇ ਪੈਸੇ ਇਕੱਠੇ ਕੀਤੇ ਉਹਦੇ ਵਿੱਚ ਆਪਣੇ ਪ੍ਰਾਹੁਣੇ ਸੰਤ ਜਗਤਾਰ ਸਿੰਘ ਜੀ ਤੋਂ ਵੀ ਪੈਸੇ ਉਧਾਰੇ ਫੜੇ, ਜਿਨ੍ਹਾਂ ਤੋਂ ਵੀ ਪੈਸੇ ਇਹੋ ਜਿਹੇ ਮੌਕੇ ਫੜੇ ਜਾਂਦੇ, ਰਜਿਸਟਰੀ ਵੇਲੇ ਉਧਾਰੇ ਹੀ ਫੜੀਦੇ ਨੇ। ਸੰਤ ਜਗਤਾਰ ਸਿੰਘ ਜੀ ਤੋਂ ਵੀ ਪੈਸੇ ਫੜੇ, ਉਹਨਾਂ ਦੇ ਪਰਿਵਾਰ ਤੋਂ ਵੀ ਉਧਾਰੇ ਫੜੇ, ਉਹ ਪੈਸੇ ਵਾਪਸ ਨਾ ਮੋੜੇ ਗਏ। ਤੁਹਾਨੂੰ ਪਤਾ ਜਿਹੋ ਜਿਹੇ ਹਾਲਾਤ ਨੇ ਉੱਥੋਂ ਦੇ, ਕਿਉਂਕਿ ਪੈਸੇ ਲੈਣ ਦਾ ਤਰੀਕਾ ਇੱਕ ਉਦੋਂ ਤੇ ਸਮਾਂ ਹੋਰ ਹੁੰਦਾ, ਦੇਣ ਵੇਲੇ ਉੱਥੇ ਕਿਸੇ ਦਾ ਵਿਚਾਰ ਨਹੀਂ ਵੀ ਕਿਸੇ ਨੂੰ ਦਿੱਤੇ ਜਾਣ। ਨਾਲੇ ਉੱਥੇ ਜਿਹੜੇ ਜਿਹੜੀ ਚੌਕੜੀ ਇਕੱਠੀ ਹੋਈ ਸੀ, ਜਿਨ੍ਹਾਂ ਦੇ ਹੱਥ ਸਾਰੀ ਮਾਇਆ ਸੀ, ਉਹ ਸੰਤ ਜਗਤਾਰ ਸਿੰਘ ਜੀ ਦੇ ਤੇ ਮਾਤਾ ਜੀ ਦੇ ਵੱਡੇ ਵਿਰੋਧੀ ਸਨ, ਤੇ ਉਹ ਸੰਤ ਜਗਤਾਰ ਸਿੰਘ ਜੀ ਨੂੰ ਪੈਸੇ ਕਿੱਥੋਂ ਮੋੜਨ ਦਿੰਦੇ ਸਨ?
ਉਹਨਾਂ ਪੈਸਿਆਂ ਦੇ ਵਿੱਚ, ਕਿਉਂਕਿ ਪੈਸੇ ਨਹੀਂ ਸੀ ਮੋੜੇ ਜਾਂਦੇ, ਵਿਆਜ ਨਹੀਂ ਲਿਆ ਮਾਤਾ ਜੀ ਨੇ, ਉਹਨਾਂ ਪੈਸਿਆਂ ਦੇ ਵਿੱਚ ਉਹਨਾਂ ਨੇ ਕੋਈ ਇੱਕ ਦੋ ਪਲਾਟ ਸੰਤ ਜੀ ਨੂੰ ਦਿੱਤੇ, ਦਵਾਏ ਉਹਦੇ ਚੋਂ, ਜਾਂ ਉਹਨਾਂ ਪਰਿਵਾਰਾਂ ਨੂੰ ਦਿੱਤੇ। ਇਸ ਗੱਲ ਤੋਂ ਜਿਹੜੇ ਸਾਡੇ ਉੱਥੇ ਚੌਕੜੀ ਚੌਧਰੀ ਸਨ, ਉਹਨਾਂ ਨੇ ਬਹੁਤ ਜ਼ਿਆਦਾ ਰੌਲਾ ਪਾਇਆ ਤੇ ਉਹਦੇ ਵਿੱਚ ਅੜਿੱਕਾ ਪਾਇਆ। ਪੈਸੇ ਉਧਾਰੇ ਮੰਗ ਕੇ ਲਿਆਂਦੇ ਨੇ, ਉਹਨਾਂ ਨੂੰ ਵਾਪਸ ਨਹੀਂ ਕਰਨੇ, ਪਰ ਜੇ ਮਾਤਾ ਜੀ ਦੇ ਦੇਣ ਤੇ ਉਹ ਗਲਤ ਹੈ, ਕਿਉਂਕਿ ਉਹ ਮਾਤਾ ਜੀ ਦਾ ਪ੍ਰਾਹੁਣਾ ਹੈ। ਪਰ ਉਹੋ ਹੀ ਪੈਸੇ ਜਿਹੜੇ ਨੇ ਉਹ ਸਾਡੇ ਚੋਂ, ਜਿਹੜੇ ਮੇਰੇ ਵਰਗੇ ਅਸੀਂ ਚੰਡਾਲ ਚੌਕੜੀ ਵਾਲੇ ਆ, ਜੇ ਅਸੀਂ ਉਹੋ ਹੀ ਪੈਸੇ ਕਿਸੇ ਵੱਡੇ ਲੁੱਚੇ ਲੁਫੰਗੇ ਤੇ ਕਿਸੇ ਪੰਥ ਦੋਖੀ ਪੰਥ ਪਾੜਨ ਵਾਲੇ ਨੂੰ ਦੇ ਦਈਏ, ਉਹ ਕੋਈ ਗੁਨਾਹ ਨਹੀਂ। ਪਰ ਜੇ ਮਾਤਾ ਜੀ ਸੰਤ ਜਗਤਾਰ ਸਿੰਘ ਜੀ ਨੂੰ ਦੇ ਦੇਣ ਜਾਂ ਉਹਨਾਂ ਦੇ ਭਰਾਵਾਂ ਨੂੰ ਦੇ ਦੇਣ ਤੇ ਉਹ ਪਾਪ ਹੋ ਜਾਂਦਾ। ਸੰਗ ਆਉਣੀ ਚਾਹੀਦੀ ਹੈ mata chand kaur ਤੇ ਉਂਗਲ ਚੁੱਕਣ ਲੱਗਿਆ ਸਾਨੂੰ ਸਾਨੂੰ ਆਪਣਾ ਆਪ ਨਹੀਂ ਦਿਸਦਾ। ਸੋ ਇਸ ਕਰਕੇ ਐਵੇਂ ਹੀ ਕਿਸੇ ਦੀ ਬੁਰਾਈ ਨਾ ਕਰਿਆ ਕਰੋ। ਮਾਤਾ ਜੀ ਤੇ ਮਾਤਾ ਜੀ ਸਨ, ਉਹਨਾਂ ਵਰਗਾ।
ਧੰਨ ਸੋ ਮਾਤਾ, ਧੰਨ ਸੋ ਮਾਤਾ ਜਿਨ ਜਨ ਜਣੇ,
ਧੰਨ ਸੋ ਮਾਤਾ ਜਿਨ ਜਨ ਜਣੇ, ਧੰਨ ਸੋ ਮਾਤਾ ਜਿਨ ਜਨ ਜਣੇ,
ਧੰਨ ਸੋ ਮਾਤਾ ਜਿਨ ਜਨ ਜਣੇ, ਧੰਨ ਸੋ ਮਾਤਾ ਜਿਨ ਜਨ ਜਣੇ।